ਝੰਡਾ ਅਮਲੀ ਰੁਜ਼ਗਾਰ ਵੰਡ ਰਿਹਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਰੁਜ਼ਗਾਰ ਵੰਡ ਰਹੀ ਹੈ। ਦੇਖੋ ਤੁਸੀਂ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ।
ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਨੂੰ ਇੱਥੋਂ ਚੱਕ ਕੇ ਲਿਜਾਇਆ ਜਾ ਰਿਹਾ, ਤਾਂ ਵੈਨਾਂ ਦੇ ਵਿੱਚ ਸੁੱਟਿਆ ਜਾ ਰਿਹਾ। ਤਾਂ ਇੱਕ ਹੋਰ ਨੌਜਵਾਨ ਨੂੰ ਕਿਵੇਂ ਖਿੱਚ ਕੇ ਪੁਲਿਸ ਲਿਜਾ ਰਹੀ ਆ, ਦੇਖ ਸਕਦੇ ਹੋ ਕਿ ਚੱਕ ਚੱਕ ਕੇ ਪੁਲਿਸ ਨੌਜਵਾਨਾਂ ਨੂੰ ਇੱਥੋਂ ਲਿਜਾ ਲਿਜਾ ਕੇ ਆਪਣੀਆਂ ਗੱਡੀਆਂ ਦੇ ਵਿੱਚ ਸੁੱਟ ਰਹੀ ਹੈ।
ਭਾਈ ਤੁਸੀਂ ਹੁੱਜਾਂ ਮਾਰਦੇ ਆ, ਸੋਟੀਆਂ ਨਾਲ ਹੁੱਜਾਂ ਮਾਰਦੇ ਆ।
ਤੁਸੀਂ ਕਰਦੇ ਹੋ, ਮਾਰਾਂਗੇ।
ਕਾਰਵਾਈ ਹੈ। ਤਾਂ ਗੱਡੀ ਗੱਡੀ ਭੰਨੀ ਜਾ ਰਹੀ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਦੀ ਗੱਡੀ ਉੱਤੇ ਡੰਡਾ ਮਾਰਿਆ ਗਿਆ, ਐਸਐਚਓ ਦੇ ਵੱਲੋਂ ਡੰਡਾ ਮਾਰਿਆ ਗਿਆ, ਡੀਐਸਪੀ ਦੇ ਵੱਲੋਂ ਇੱਕ।
ਸਿੱਖਿਆ ਮੰਤਰੀ ਪੰਜ ਮੀਟਿੰਗਾਂ ਤੋਂ ਮੁੱਕਰ। ਮੈਂ ਮੰਨ ਗਿਆ ਤੁਹਾਡੀ ਗੱਲ।
ਆਹ ਖਾਕੀ ਦੀ ਗੁੰਡਾਗਰਦੀ ਵੇਖੋ ਤੁਸੀਂ। ਕੋਲ ਕਾਂਗਰਸੀਆਂ ਦੇ ਦੱਲੇ ਕਹਿੰਦੇ ਕਦੇ ਸਾਨੂੰ ਅਕਾਲੀਆਂ ਨਾਲ ਜੋੜ ਦਿੰਦੇ ਆ, ਕਦੇ ਕਾਂਗਰਸ ਨੇ ਚਾਰ ਭਰਤੀਆਂ ਕਰਤੀਆਂ ਤੇਈ ਚੌਂਹਠ ਦੀ ਉਨਾਹਠ ਚੁਰਾਨਵੇਂ ਛਿਆਹਠ ਪੈਂਤੀ ਤੇ ਇਹਨਾਂ ਨੇ ਇੱਕ ਵੀ ਭਰਤੀ ਨਹੀਂ ਕੀਤੀ। ਆਪਦੀ ਲੜਾਈ ਲੜਦੇ ਆ ਜੀ, ਰੁਜ਼ਗਾਰ ਦੀ ਲੜਾਈ ਲੜਦੇ ਆ, ਤੁਸੀਂ ਹੁੱਜਾਂ ਕਦੋਂ ਮਾਰਦੇ ਆ?
ਬੇਰੁਜ਼ਗਾਰ ਅੱਗੇ ਵਧ ਰਹੇ ਨੇ, ਪਰ ਪੁਲਿਸ ਹੈ ਜਿਹੜੀ ਉਹ ਲਗਾਤਾਰ ਉਹਨਾਂ ਨੂੰ ਰੋਕ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਡਾਂਗਾਂ ਦੇ ਨਾਲ ਬਾਰਡਰ ਬਣਾਇਆ ਹੋਇਆ, ਪਰ ਅੱਗੇ ਤਾਂ ਜਿਹੜੀਆਂ ਔਰਤਾਂ ਨੇ, ਲੜਕੀਆਂ ਨੇ, ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਉਹਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਭਾਰੀ ਪੁਲਿਸ ਫੋਰਸ ਤੈਨਾਤ ਆ। ਉਸ ਦੇ ਇਧਰਲੇ ਪਾਸੋਂ ਜਿਹੜੇ ਆਗੂ ਨੇ ਉਹਨਾਂ ਦੇ, ਉਹ ਅੱਗੇ ਵਧ ਰਹੇ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਆ, ਉਹਨਾਂ ਨੂੰ ਚੱਕ ਲਿਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੂੰ ਚੱਕ ਕੇ ਇੱਥੋਂ ਲਿਜਾਇਆ ਜਾ ਰਿਹਾ।
ਪੰਜਾਬ ਸਰਕਾਰ ਹਾਏ ਹਾਏ, ਝੰਡਾ ਅਮਲੀ ਮੁਰਦਾਬਾਦ।
ਤਾਂ
ਪੰਜਾਬ ਸਰਕਾਰ ਆ ਝੰਡਾ ਅਮਲੀ ਰੁਜ਼ਗਾਰ ਵੰਡ ਰਿਹਾ, ਝੰਡਾ ਅਮਲੀ ਰੁਜ਼ਗਾਰ ਵੰਡ ਰਿਹਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਰੁਜ਼ਗਾਰ ਵੰਡ ਰਹੀ ਹੈ। ਦੇਖੋ ਤੁਸੀਂ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ, ਇੱਕ ਵੀ ਇਸ਼ਤਿਹਾਰ ਨਹੀਂ ਦਿੱਤਾ, ਰੁਜ਼ਗਾਰ ਵੰਡ ਰਿਹਾ ਪੰਜਾਬ ਸਰਕਾਰ। ਦੇਖੋ।
ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਨੂੰ ਇੱਥੋਂ ਚੱਕ ਕੇ ਲਿਜਾਇਆ ਜਾ ਰਿਹਾ, ਤਾਂ ਵੈਨਾਂ ਦੇ ਵਿੱਚ ਸੁੱਟਿਆ ਜਾ ਰਿਹਾ। ਪੁਲਿਸ ਨੇ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਚੱਕ ਕੇ ਸੁੱਟ ਲਿਆ ਗਿਆ। ਕਿਵੇਂ ਚਾਰ ਜਾਣੇ ਚੱਕ ਕੇ ਉਹਨਾਂ ਨੂੰ ਗੱਡੀ ਵਿੱਚ ਸੁੱਟਿਆ, ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ। ਤਾਂ ਚਲਾ ਚਲਾ ਕੇ ਮਾਰਿਆ, ਗੱਡੀ ਦੇ ਵਿੱਚ ਚੱਕ ਕੇ ਸੁੱਟ ਲਿਆ ਗਿਆ। ਹੋਰਾਂ ਨੂੰ ਵੀ ਲਗਾਤਾਰ ਉੱਥੇ ਰੋਕਿਆ ਜਾ ਰਿਹਾ, ਪਰ ਲਗਾਤਾਰ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕਿਵੇਂ ਧੱਕਾ ਮੁੱਕੀ ਹੋ ਰਹੀ ਹੈ, ਕਿਵੇਂ ਧੂਆ ਘੜੀਸੀ ਹੋ ਰਹੀ ਹੈ। ਤਾਂ ਲਗਾਤਾਰ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਤਾਂ ਕਿਵੇਂ ਦੇਖ ਸਕਦੇ ਹੋ ਕਿ ਔਰਤਾਂ ਨੂੰ ਉੱਥੇ ਰੋਕਿਆ ਜਾ ਰਿਹਾ, ਜੋ ਇਹਨਾਂ ਦੇ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਪੁਲਿਸ ਦੇ ਵੱਲੋਂ, ਧੂਆਂ ਘੜੀਸੀ ਹੋ ਰਹੀ ਹੈ। ਤਾਂ ਵੇਖ ਸਕਦੇ ਹੋ ਤਸਵੀਰਾਂ, ਪੂਰਾ ਜਿਹੜਾ ਮਾਹੌਲ ਹੈ, ਝੜਪ ਪੁਲਿਸ ਦੇ ਨਾਲ ਹੋਈ ਆ। ਦੂਸਰੇ ਪਾਸੇ ਪੁਲਿਸ ਹੈ ਜਿਹੜੀ ਉਹ ਚੱਕ ਚੱਕ ਕੇ ਉਹਨਾਂ ਨੂੰ ਸਿੱਟ ਰਹੀ ਆ। ਤਾਂ ਇਸ ਵੇਲੇ ਤਸਵੀਰ ਦੇਖ ਸਕਦੇ ਹੋ ਕਿ ਥੱਲੇ ਸੁੱਟ ਲਿਆ ਗਿਆ, ਤਾਂ ਉਹਨਾਂ ਨੂੰ ਉਹਨਾਂ ਨੂੰ ਥੱਲੇ ਸੁੱਟ ਲਿਆ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਆ ਜਿਹੜੇ ਬੇਰੁਜ਼ਗਾਰ ਇੱਥੇ ਪਹੁੰਚੇ, ਨਾਲ ਹੋਰ ਵੀ ਕਈ ਜਥੇਬੰਦੀਆਂ ਨੇ, ਉਹਨਾਂ ਨੂੰ ਇੱਥੇ ਰੋਕ ਲਿਆ ਗਿਆ। ਤਾਂ ਹੁਣ ਜਿਹੜੀ ਪੁਲਿਸ ਹੈ ਉਹ ਵਿੱਚੋਂ ਚੱਕਣ ਗਈ ਹੈ, ਇੱਕ ਆਗੂ ਨੂੰ ਹੋਰ ਚੱਕ ਲਿਆ ਗਿਆ, ਉਹਨਾਂ ਨੂੰ ਫੜ ਕੇ ਉਧਰੋਂ ਲਿਜਾਇਆ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਹੋਰ ਆਗੂ ਨੂੰ ਚੱਕ ਕੇ ਗੱਡੀ ਦੇ ਵਿੱਚ ਸੁੱਟਿਆ ਜਾ ਰਿਹਾ। ਗੋਰੇ ਇੱਧਰ ਆ ਜਾ ਬਾਈ। ਤਾਂ ਇੱਕ ਹੋਰ ਆਗੂ ਨੂੰ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ, ਫੜ ਕੇ ਜਿਹੜਾ ਪਿੱਛੇ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਬੇਰੁਜ਼ਗਾਰਾਂ ਦੇ ਜਿਹੜਾ ਮੋਰਚਾ ਆ ਉਸ ਨੂੰ ਚੁਕਾਇਆ ਗਿਆ, ਜਿਹੜੇ ਅੱਗੇ ਵੱਧ ਰਹੇ ਸੀ ਪਰ ਰੋਕ ਕੇ ਉਹਨਾਂ ਦੇ ਵੱਲੋਂ। ਦੇਖ ਸਕਦੇ ਹੋ ਜਿਹੜੇ ਜਿਹੜੇ ਆਗੂ ਨੇ ਉਹਨਾਂ ਨੂੰ ਪਛਾਣ ਕੇ ਉਹਨਾਂ ਨੂੰ ਉੱਥੋਂ ਚੱਕਿਆ ਜਾ ਰਿਹਾ ਤਾਂ ਜੋ ਹੋਰ ਅੱਗੇ ਨਾ ਵੱਧ ਸਕਣ। ਤਾਂ ਇੱਕ ਹੋਰ ਨੌਜਵਾਨ ਨੂੰ ਕਿਵੇਂ ਖਿੱਚ ਕੇ ਪੁਲਿਸ ਲਿਜਾ ਰਹੀ ਆ, ਦੇਖ ਸਕਦੇ ਹੋ ਕਿ ਚੱਕ ਚੱਕ ਕੇ ਪੁਲਿਸ ਨੌਜਵਾਨਾਂ ਨੂੰ ਇੱਥੋਂ ਲਿਜਾ ਲਿਜਾ ਕੇ ਆਪਣੀਆਂ ਗੱਡੀਆਂ ਦੇ ਵਿੱਚ ਸੁੱਟ ਰਹੀ ਹੈ। ਹੋਰ ਵੀ ਨੌਜਵਾਨ ਨੇ ਜਿਹੜੇ ਇੱਥੇ ਉਹ ਅੱਗੇ ਵੱਧ ਰਹੇ ਨੇ, ਉਹਨਾਂ ਨੂੰ ਪਰ ਚੱਕ ਚੱਕ ਕੇ ਇੱਕ ਨੌਜਵਾਨ ਹੋਰ ਚੱਕ ਲਿਆ ਗਿਆ। ਤਾਂ ਲਗਾਤਾਰ ਨੌਜਵਾਨਾਂ ਨੂੰ ਪੁਲਿਸ ਚੱਕ ਰਹੀ ਹੈ। ਚੋਣਾਂ ਦੇ ਦੌਰਾਨ ਇਹ ਐਕਸ਼ਨ ਪੁਲਿਸ ਦਾ ਕਿ ਪੁਲਿਸ ਚੱਕ ਚੱਕ ਕੇ ਗ੍ਰਿਫਤਾਰ ਕਰ ਰਹੀ ਹੈ। ਇਹ ਹਾਲੇ ਚੋਣਾਂ ਉੱਨੀ ਤਰੀਕ ਨੂੰ ਨੇ, ਪਰ ਲੁਧਿਆਣਾ ਵਿੱਚ ਜੋ ਅੱਜ ਵਾਪਰ ਰਿਹਾ ਉਹ ਤੁਹਾਨੂੰ ਦਿਖਾ ਰਹੇ ਹਾਂ, ਜੋ ਅੱਜ ਲੁਧਿਆਣਾ ਵਾਪਰਿਆ। ਚੋਣਾਂ ਤੋਂ ਪਹਿਲਾਂ ਪੁਲਿਸ ਦੀ ਜਿਹੜੀ ਕਾਰਵਾਈ ਹੈ, ਤਾਂ ਗੱਡੀ ਗੱਡੀ ਭੰਨੀ ਜਾ ਰਹੀ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਦੀ ਗੱਡੀ ਉੱਤੇ ਡੰਡਾ ਮਾਰਿਆ ਗਿਆ, ਐਸਐਚਓ ਦੇ ਵੱਲੋਂ ਡੰਡਾ ਮਾਰਿਆ ਗਿਆ, ਡੀਐਸਪੀ ਦੇ ਵੱਲੋਂ ਇੱਕ ਡੰਡਾ ਵੀ ਮਾਰਿਆ ਗਿਆ ਉਹਨਾਂ ਦੀ ਦੇ ਗੱਡੀ ਦੇ ਉੱਤੇ। ਲਗਾਤਾਰ ਦੇਖ ਸਕਦੇ ਹੋ ਕਿ ਮਾਹੌਲ ਪੂਰਾ ਗਰਮ ਤਣਾਅਪੂਰਨ ਬਣਿਆ ਹੋਇਆ ਜੀ ਜੀ ਤਾਂ ਦੇਖ ਸਕਦੇ ਹੋ ਕਿ ਜਿਹੜਾ ਜਿਹੜਾ ਕੀਤਾ ਜਾ ਰਿਹਾ ਇੱਥੇ ਮੌਕੇ ਤੇ ਮੌਜੂਦ। ਤਾਂ ਦੇਖੋ ਪੁਲਿਸ ਜੋ ਆਪਣਾ ਕਰ ਰਹੀ ਹੈ ਵਿਵਹਾਰ ਉਹਨਾਂ ਦੇ ਨਾਲ, ਉਹ ਦੇਖ ਸਕਦੇ ਹੋ ਚੱਕ ਚੱਕ ਕੇ ਨੌਜਵਾਨਾਂ ਨੂੰ ਪੁਲਿਸ ਗੱਡੀਆਂ ਵਿੱਚ ਸੁੱਟ ਰਹੀ ਹੈ ਤੇ ਲਗਾਤਾਰ ਲਗਾਤਾਰ ਆਪਣੀ ਕਾਰਵਾਈ ਕਰ ਰਹੀ ਹੈ। ਇੱਕ ਡੀਐਸਪੀ ਦੇ ਵੱਲੋਂ ਡੰਡਾ ਵੀ ਮਾਰਿਆ ਗਿਆ ਗੱਡੀ ਦੇ ਉੱਤੇ। ਤਾਂ ਉਸ ਤੋਂ ਬਾਅਦ ਉਹ ਨੌਜਵਾਨ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਗਈ ਹੈ। ਪੁਲਿਸ ਆਪਣਾ ਐਕਸ਼ਨ ਲਗਾਤਾਰ ਕਰ ਰਹੀ ਹੈ। ਇਹ ਲੁਧਿਆਣੇ ਦੀਆਂ ਤਸਵੀਰਾਂ ਨੇ। ਅੱਜ ਪੰਦਰਾਂ ਤਰੀਕ ਹੈ, ਉੱਨੀ ਨੂੰ ਇੱਥੇ ਇਲੈਕਸ਼ਨ ਹੈ, ਪਰ ਜੋ ਅੱਜ ਪੁਲਿਸ ਨੇ ਇੱਥੇ ਕੀਤਾ ਆ ਇਹਦਾ ਨੁਕਸਾਨ ਹੈ ਜਿਹੜਾ ਹੋ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਵੇ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਪੁਲਿਸ ਨੇ ਜੋ ਕੁਝ ਕੀਤਾ ਇਹਦਾ ਨੁਕਸਾਨ ਵੀ ਉਹਨਾਂ ਨੂੰ ਹੋਵੇਗਾ ਕਿ ਜੇਕਰ ਚੋਣਾਂ ਤੋਂ ਪਹਿਲਾਂ ਆਹ ਕੁਝ ਹੋ ਸਕਦਾ ਤਾਂ ਚੋਣਾਂ ਤੋਂ ਬਾਅਦ ਕਿਉਂ ਨਹੀਂ। ਤਾਂ ਇਹ ਸਰਕਾਰ ਹੈ, ਉਹ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਕਦੇ ਧਰਨੇ ਨਹੀਂ ਲੱਗਣ ਦੇਵਾਂਗੇ, ਨਾ ਕਿਤੇ ਡਾਂਗ ਸੋਟੀ ਚੱਲੂਗੀ, ਪਰ ਇੱਥੇ ਜੋ ਬਦਮਾਸ਼ੀ ਦੇ ਵਾਂਗੂ, ਗੁੰਡਾਗਰਦੀ ਦੇ ਵਾਂਗੂ ਕੀਤਾ ਗਿਆ। ਪੁਲਿਸ ਦੇ ਵੱਲੋਂ ਧੀਆਂ ਭੈਣਾਂ ਨੂੰ ਘੜੀਸਿਆ ਗਿਆ, ਇਹਨਾਂ ਦੇ ਨੌਜਵਾਨ ਆਗੂਆਂ ਨੂੰ ਚੱਕ ਚੱਕ ਕੇ ਸੁੱਟਿਆ ਗਿਆ। ਪੁਲਿਸ ਦੇ ਵੱਲੋਂ ਗੱਡੀ ਉੱਤੇ ਡੰਡਾ ਵੀ ਮਾਰਿਆ ਗਿਆ। ਹੋਰ ਵੀ ਤਸਵੀਰਾਂ ਨੇ। ਤਾਂ ਇੱਥੇ ਪੂਰਾ ਮਾਹੌਲ ਆ ਜਿਹੜਾ ਝੜਪ ਇੱਥੇ ਹੋਈ ਹੈ ਪੁਲਿਸ ਤੇ ਇਹਨਾਂ ਨੌਜਵਾਨਾਂ ਦੀ। ਲਗਾਤਾਰ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਵਿੱਚ ਅੱਜ ਭਾਰੀ ਗਰਮ ਮਾਹੌਲ ਬਣਿਆ ਹੋਇਆ। ਪੰਦਰਾਂ ਤਰੀਕ ਦੀ ਅੱਜ ਦੀ ਇਹ ਵੀਡੀਓ ਆ ਤੇ ਉੱਨੀ ਨੂੰ ਇੱਥੇ ਇਲੈਕਸ਼ਨ ਹੈ। ਤਾਂ ਦੇਖ ਸਕਦੇ ਹੋ ਕਿ ਬਹਿਸਬਾਜ਼ੀ ਆਪਸ ਵਿੱਚ ਸ਼ੁਰੂ ਹੋ ਗਈ ਹੈ।
ਵੀਰੇ, ਬੋਲੀ ਤਾਂ ਵਧੀਆ ਹੋਣੀ ਚਾਹੀਦੀ ਹੈ ਨਾ, ਮੁਲਾਜ਼ਮ ਤੁਸੀਂ ਵੀ ਹੋ।
ਸ਼ਬਦਾਵਲੀ ਵੀ ਗਲਤ ਹੈ, ਡਾਂਗਾ ਵੀ ਭਰਾਈਆਂ ਜਾ ਰਹੀਆਂ ਨੇ। ਅਸੀਂ ਯਾਰ ਆਪਦੀ ਆਪਦੀ ਲੜਾਈ ਲੜਦੇ ਆ, ਰੁਜ਼ਗਾਰ ਦੀ ਲੜਾਈ ਲੜਦੇ ਆ। ਤੁਸੀਂ ਹੁੱਜਾ ਕਦੋਂ ਮਾਰਦੇ ਆ? ਅਸੀਂ ਚਾਰ ਸਾਲਾਂ ਤੋਂ ਲੜਾਈ ਲੜਦੇ ਆ। ਤੁਸੀਂ ਕਦੇ ਤੁਸੀਂ ਕੁਛ ਮਾਰਦੇ ਆ, ਕਦੇ ਕੁਛ ਮਾਰਦੇ ਆ। ਆਹ ਗੱਡੀਆਂ ਸਾਡੇ ਵਾਸਤੇ ਲੈ ਕੇ ਆ ਗਈਆਂ। ਕੀ ਕਰੀਏ? ਕੀ ਕਰੀਏ?
ਜ਼ਬਰਦਸਤੀ ਕਰਦਾ ਸਾਡੇ ਨਾਲ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਭਾਈ ਯਾਰ ਇਹ ਸੁਣਦੇ ਨਹੀਂਗੇ। ਪਹਿਲਾਂ ਸਾਨੂੰ ਉਲਟਾ ਸਾਨੂੰ ਕਾਂਗਰਸੀਆਂ ਨਾਲ ਉਲਟਾ ਕਾਂਗਰਸੀਆਂ ਦੇ ਦੱਲੇ ਕਹਿੰਦੇ, ਕਦੇ ਸਾਨੂੰ ਅਕਾਲੀਆਂ ਨਾਲ ਜੋੜ ਦਿੰਦੇ ਆ। ਕਦੇ ਕਾਂਗਰਸ ਨੇ ਚਾਰ ਭਰਤੀਆਂ ਕਰਤੀਆਂ ਤੇਈ ਚੌਂਹਠ ਦੀ ਉਨਾਹਠ ਚੁਰਾਨਵੇਂ ਛਿਆਹਠ ਪੈਂਤੀ ਤੇ ਇਹਨਾਂ ਨੇ ਇੱਕ ਵੀ ਭਰਤੀ ਨਹੀਂ ਕੀਤੀ।
ਭਾਈ ਸਾਹਿਬ, ਉਹ ਭਾਈ ਸਾਹਿਬ, ਜਿਹੜਾ ਕੁਛ ਕਰਨਾ ਸ਼ਾਂਤਮਈ ਕਰ ਲਓ।
ਅਸੀਂ ਆਪਦੇ ਸੰਵਿਧਾਨਕ ਤਰੀਕੇ ਨਾਲ ਮੰਗ ਮੰਗ ਰਹੇ ਆ। ਬਾਈ ਜੀ ਸ਼ਾਂਤਮਈ ਕਰਦੇ ਆ।
ਆਹ ਕਿਹੜਾ ਸ਼ਾਂਤਮਈ ਆ?
ਆਹ ਆਹ ਵੇਖੋ, ਆਹ ਡਾਂਗਾ ਤੁਹਾਡੇ ਤੇ ਹੁੱਜਾ ਮਾਰਦੇ ਆ ਬਾਈ।
ਓਏ ਤੁਹਾਡੇ ਕਰਕੇ ਤੁਸੀਂ ਆਏ ਹੋ, ਜਦੋਂ ਬੈਠੇ ਸੀ ਉਦੋਂ ਕਿਸ ਨੇ ਕਿਹਾ ਕੁਛ?
ਤੇ ਇੱਥੇ ਕਿਸੇ ਨੇ ਨਹੀਂ ਕੁਝ ਕਿਹਾ, ਹੁਣ ਵੀ ਕਿਹੜਾ ਕੁਝ ਕੀਤਾ ਸੀ ਆਈ ਬਾਈ ਕਦੇ ਕੋਈ ਉਲਟਾ ਬਾਈ ਤੁਸੀਂ ਹੁੱਜਾ ਮਾਰਦੇ ਆ, ਸੋਟੀਆਂ ਨਾਲ ਹੁੱਜਾ ਮਾਰਦੇ ਆ।
ਜਦੋਂ ਬੈਠੇ ਸੀ ਕਿਸੇ ਨੇ ਕਿਹਾ ਕੁਛ ਤੁਹਾਨੂੰ? ਕਿਸੇ ਨਾ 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 ਬੇਟਾ, ਬੇਸਿਕਲੀ ਬੇਸਿਕਲੀ ਮਾਰਾਂਗੇ, ਪਹਿ ਪਹਿਲ ਤੁਸੀਂ ਕਰਦੇ ਹੋ, ਮਾਰਾਂਗੇ।
ਜੋ ਚਲੋ ਕਿਹੜੀ ਪਹਿਲ ਕੀਤੀ ਅਸੀਂ ਅਸੀਂ ਵੀਰੇ ਕਿਹੜੀ ਪਹਿਲ ਕੀਤੀ ਆ?
ਲਾਈਨ ਆਰਡਰ ਮੇਨਟੇਨ ਕਰ ਲਓ, ਲਾਈਨ ਆਰਡਰ ਮੇਨਟੇਨ ਕਰਨਾ।
ਆਈ ਸਾਡਾ ਤੁਹਾਡਾ
ਹਾਂ, ਉਹ ਕਾਹਦੀ ਰਿਸਪੈਕਟ ਰਹਿ ਗਈ? ਸੁਣੋ, ਉਹ ਕਾਹਦੀ ਰਿਸਪੈਕਟ ਯਾਰ? ਕਿਹੜੀ ਗੱਲ ਕਰੀ ਜਾਂਦਾ ਬਾਊ?
ਵੀਰੇ ਅਸੀਂ
ਮੈਂ ਮੰਨ ਗਿਆ ਤੁਹਾਡੀ ਗੱਲ, ਪਰ ਸ਼ਹਿਰ ਦਾ ਕਦਰ
ਗੁੰਡਾਗਰਦੀ ਆਹ ਖਾਕੀ ਦੀ ਗੁੰਡਾਗਰਦੀ ਵੇਖੋ ਤੁਸੀਂ, ਪਰ ਅਸੀਂ ਕਹਿੰਦੇ ਆ ਤੁਹਾਡੀ ਗੁੰਡਾਗਰਦੀ ਤੁਸੀਂ ਡਰਨਾ ਨਹੀਂ, ਠੀਕ ਹੈ?
ਇਹਨਾਂ ਨੇ ਵੀ ਸਾਡੀ ਗੱਡੀ ਦੇ ਇਹ ਜਿਹੜਾ ਵਾਹਨ ਹੈ, ਇਹਦੇ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕੀਤੀ ਹੈ ਡੀਐਸਪੀ ਸਾਹਿਬ ਨੇ, ਗਾਲਾਂ ਵੀ ਕੱਢੀਆਂ ਸਾਥੀ ਨੇ ਵਿੱਚ। ਹਾਂਜੀ ਹਾਂਜੀ
ਬਹਿ ਜਾਓ।
ਤਿੰਨ ਸਾਢੇ ਤਿੰਨ
ਬਹੁਤ ਕੁਝ ਕਹਿੰਦੇ ਆ, ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਹੋਰ ਦੱਸ,
ਕਿਸੇ ਵੀ ਨੇ ਨਹੀਂ ਮਾਰੀ
ਨਹੀਂ, ਉਹ ਤਾਂ ਦੇਖ ਹੀ ਰਿਹਾ ਸਰ ਕਿੰਨਾ ਕੁ।
ਹੋਰ ਦੱਸ।
ਤਰੀਕੇ ਨਾਲ ਕਿਸੇ ਵੀ ਸਾਡੇ ਕੇਡਰ ਨੇ ਕਿਸੇ ਨੂੰ ਕੋਈ ਚੀਜ਼ ਤੁਹਾਡੀ ਮੀਡੀਆ ਵਿਖਾ ਦੇਵੇ, ਅਸੀਂ ਇੱਕ ਵਾਰ ਵੀ ਗਲ ਪਏ ਹੋਈਏ।
ਦੇਖੋ, ਭਗਵੰਤ ਮਾਨ ਦੀ ਸ਼ਹਿ ਤੇ
ਅਸੀਂ ਸੰਵਿਧਾਨਿਕ ਤਰੀਕੇ ਨਾਲ ਆਏ ਆ, ਗੁੰਡਾਗਰਦੀ ਇਹਨਾਂ ਨੇ ਕੀਤੀ ਆ, ਠੀਕ ਆ? ਸਾਡਾ ਪ੍ਰਧਾਨ ਫੜ ਕੇ ਗਏ ਕਿ ਅਸੀਂ ਖੜ ਕੇ ਗਏ। ਦੱਸੋ, ਪ੍ਰਧਾਨ ਨੇ ਕੁਛ ਕਿਹਾ ਇਹਨਾਂ ਨੂੰ? ਤਾਂ ਇਹ ਸਾਡੀ ਯੂਨੀਅਨ ਦੇ ਪ੍ਰਧਾਨ ਨੂੰ ਇਸ ਕਰਕੇ ਫੜੇ ਆ ਕਿ ਡਰ ਚੁੱਕੇ ਨੇ, ਡਰ ਕੇ ਸਾਡੇ ਸਾਡੀ ਜਿਹੜੀ ਮੂਵਮੈਂਟ ਆ, ਸਾਡਾ ਸੰਘਰਸ਼ਾਂ ਨੂੰ ਲੀਡਰਲੈਸ ਕਰਨਾ ਚਾਹੁੰਦੇ ਆ।
ਕਰ ਲਈ।
ਤਾਂ ਅਸੀਂ ਗੱਲ ਕਹਿੰਦੇ ਆ, ਇਹ ਕੇਡਰ ਆਪਦੇ ਉੱਪਰ ਲੜ ਰਿਹਾ।
ਠੀਕ ਹੈ।
ਤਾਂ ਇੱਕ ਨੌਜਵਾਨ ਨੂੰ ਹੋਰ ਚੱਕ ਕੇ ਇੱਥੋਂ ਪੁਲਿਸ ਆ ਜਿਹੜੀ ਉਹ ਲਿਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਲਗਾਤਾਰ ਅੱਗੇ ਵੱਲ ਵੱਧ ਰਹੀ ਹੈ, ਮੀਡੀਆ ਨੂੰ ਵੀ ਧੱਕੇ ਮਾਰ ਰਹੀ ਹੈ, ਪਰ ਉਹ ਨੌਜਵਾਨ ਹੈ ਜਿਹੜਾ ਉਹਨੂੰ ਚੱਕ ਕੇ ਲੈ ਕੇ ਜਾ ਰਹੀ ਹੈ। ਪੁਲਿਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਧਰਨਾ ਹੈ ਉਸ ਨੂੰ ਚੁਕਾਇਆ ਜਾ ਰਿਹਾ ਤੇ ਜਿਹੜੇ ਜਿਹੜੇ ਆਗੂ ਇੱਥੇ ਬੋਲਦੇ ਨੇ ਉਹਨਾਂ ਨੂੰ ਚੱਕ ਕੇ ਪੁਲਿਸ ਆਪਣੀਆਂ ਗੱਡੀਆਂ ਦੇ ਵਿੱਚ ਲੈ ਜਾਂਦੇ ਆ। ਤਾਂ ਲਗਾਤਾਰ ਪੁਲਿਸ ਆਪਣਾ ਐਕਸ਼ਨ ਦਿਖਾ ਰਹੀ ਹੈ, ਚੱਕ ਚੱਕ ਕੇ ਨੌਜਵਾਨਾਂ ਨੂੰ ਜਿਹੜਾ ਗੱਡੀਆਂ ਵਿੱਚ ਸੁੱਟ ਰਹੀ ਹੈ। ਇਹ ਚੋਣਾਂ ਤੋਂ ਪਹਿਲਾਂ ਦੀ ਤਸਵੀਰ ਹੈ, ਉੱਨੀ ਤਰੀਕ ਨੂੰ ਇੱਥੇ ਚੋਣਾਂ ਨੇ ਲੁਧਿਆਣਾ। ਤਾਂ ਦੇਖ ਸਕਦੇ ਹੋ ਕਿ ਉਸ ਨੌਜਵਾਨ ਨੂੰ ਚੱਕ ਕੇ ਪੁਲਿਸ ਸਾਈਡ ਤੇ ਲੈ ਗਈ ਹੈ, ਇੱਕ ਹਿਸਾਬ ਦਾ ਗਾਇਬ ਕਰਤਾ। ਹੁਣ ਦੇਖੋ ਕਦੋਂ ਪਤਾ ਲੱਗਦਾ ਉਸ ਨੌਜਵਾਨ ਦਾ। ਤਾਂ ਪੁਲਿਸ ਆ ਜਿਹੜੀ ਉਹ ਲਗਾਤਾਰ ਉਹ ਨੌਜਵਾਨਾਂ ਨੂੰ ਰੋਕ ਰਹੀ ਹੈ ਅੱਗੇ ਵਧਣ ਤੋਂ, ਪਰ ਪੁਲਿਸ ਦੇ ਵੱਲੋਂ ਆਹ ਗੱਡੀ ਭੰਨਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਗੱਡੀ ਦੇ ਉੱਤੇ ਜਿਹੜੀਆਂ ਡਾਂਗਾਂ ਵੀ ਮਾਰੀਆਂ ਗਈਆਂ ਨੇ ਉਸ ਡੀਐਸਪੀ ਦੇ ਵੱਲੋਂ। ਤੇ ਹੋਰ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮਾਹੌਲ ਆ ਜਿਹੜਾ ਉਹ ਇੱਥੇ ਗਰਮਾਇਆ ਹੋਇਆ। ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ। ਦੇ ਲੋਕ ਟੀਵੀ, ਧੰਨਵਾਦ।